ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਣਾ ਜਿਹੜਾ ਟੌਪਿਕ ਹੈਗਾ ਉਹ ਹੈਗਾ ਕਿ ਜਦੋਂ ਆਪਾਂ ਕੋਈ ਡਿਜ਼ਾਈਨਿੰਗ ਇੱਦਾਂ ਦੀ ਬਣਾਉਣੀ ਹੁੰਦੀ ਹੈ ਕਿ ਆਪਾਂ ਕੱਪੜੇ ਨੂੰ ਉੱਪਰਲੇ ਪਾਸੇ, ਜਿਵੇਂ ਹੁਣ ਕਿ ਇੱਧਰਲੇ ਪਾਸੇ ਫਿਕਸ ਕੀਤਾ ਪਿਆ, ਕੱਪੜਾ ਅਟੈਚ ਕੀਤਾ ਪਿਆ ਬਿਨਾਂ ਕਿਸੇ ਸੀਨ ਤੋਂ, ਇਹ ਆਪਾਂ ਕਿਸ ਤਰੀਕੇ ਨਾਲ ਕਰਦੇ ਹਾਂ। ਗਲੂ ਲਈ ਇਸ ਤਰੀਕੇ ਨਾਲ ਡਾਟ ਡਾਟ ਲਾਏ, ਕੱਪੜੇ ਨੂੰ ਉੱਪਰ ਰੱਖਿਆ, ਪ੍ਰੈਸ ਲਗਾਈ ਤੇ ਆਪਣਾ ਕੱਪੜਾ ਫਿਕਸ ਹੋ ਗਿਆ। ਸੋ ਜਿਹੜਾ ਹੈਗਾ ਇਹ ਵਾਲਾ ਮੈਥਡ ਹੈ ਕਿ ਜਦੋਂ ਆਪਾਂ ਕੋਈ ਵੀ ਚੀਜ਼ ਫੋਲਡ ਕਰਕੇ ਉੱਪਰ ਵਾਲੇ ਪਾਸੇ ਲਿਆਉਣੇ ਆ ਤੇ ਗਲੂ ਦੇ ਵਿੱਚ ਵਿੱਚ ਡਾਟ ਆ ਜਿਹੜੇ ਇਹ ਦਿਖਦੇ ਰਹਿੰਦੇ ਆ, ਇਹ ਨਿਸ਼ਾਨ ਆ ਜਿਹੜੇ ਗਲੂ ਦੇ ਵਿੱਚ ਪੈ ਜਾਂਦੇ ਆ, ਉਹ ਦਿਖਦੇ ਰਹਿੰਦੇ ਆ। ਇਸ ਚੀਜ਼ ਦੇ ਉੱਪਰ ਜਿਹੜਾ ਹੈਗਾ ਆਪਾਂ ਕੰਮ ਨਹੀਂ ਕਰਾਂਗੇ, ਇਹਨੂੰ ਆਪਾਂ ਕਰਦੇ ਹਾਂ ਸਾਈਡ ਤੇ। ਆਪਣੇ ਕੋਲ ਜਿਹੜਾ ਹੈਗਾ ਇਸ ਚੀਜ਼ ਦਾ ਕੋਈ ਕੰਮ ਨਹੀਂ ਹੈਗਾ। ਆਪਾਂ ਲਵਾਂਗੇ ਪਾਣੀ। ਹਾਂਜੀ, ਪਾਣੀ ਇਸ ਚੀਜ਼ ਨਾਲ ਰਿਲੇਟਡ ਹੈਗੀ ਹੈ। ਮੈਂ ਇੱਕ ਵੀਡੀਓ ਹੋਰ ਵੀ ਪਾਈ ਹੋਈ ਹੈ ਕਿ ਬਿਨਾਂ ਪੇਸਟਿੰਗ ਵਾਲੀ ਜਿਹੜੀ ਹੈਗੀ ਬੁਕਰਮ, ਇਹਨੂੰ ਆਪਾਂ ਕੱਪੜੇ ਨਾਲ ਕਿਵੇਂ ਅਟੈਚ ਕਰ ਸਕਦੇ ਹਾਂ। ਇਹ ਵੀਡੀਓ ਦਾ ਜਿਹੜਾ ਲਿੰਕ ਹੈਗਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ, ਜੇ ਤੁਸੀਂ ਹਜੇ ਤੱਕ ਨਹੀਂ ਦੇਖੀ ਤਾਂ ਪਲੀਜ਼ ਜਾ ਕੇ ਦੇਖੋ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪਾਣੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਪ੍ਰੈਸ਼ਰ ਇਸ ਤਰੀਕੇ ਨਾਲ ਕੱਪੜੇ ਦੇ ਉੱਪਰ ਲਗਾਵਾਂਗੇ। ਪ੍ਰੈਸ ਆ ਜਿਹੜੀ ਆਪਾਂ ਤੇਜ਼ ਗਰਮ ਕਰ ਲਾਂਗੇ। ਇਸ ਤੋਂ ਬਾਅਦ ਇਸ ਤਰੀਕੇ ਨਾਲ ਜਿਵੇਂ ਆਪਾਂ ਤੁਸੀਂ ਇਹ ਸਮਝ ਲਓ ਕਿ ਗੂੰਦ ਦੀ ਜਗ੍ਹਾ ਤੇ ਆਪਾਂ ਪਾਣੀ ਲਗਾ ਦਿੱਤਾ, ਠੀਕ ਹੈ ਜੀ। ਤੁਹਾਡੀ ਬੁਕਰਮ ਚਾਹੇ ਪੇਸਟਿੰਗ ਵਾਲੀ ਹੈ ਚਾਹੇ ਬਿਨਾਂ ਪੇਸਟਿੰਗ ਵਾਲੀ ਹੈ, ਕੋਈ ਮੈਟਰ ਨਹੀਂ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਜਿਵੇਂ ਆਪਾਂ ਗੂੰਦ ਦੇ ਉੱਪਰ ਜਿਹੜੇ ਹੈਗੇ ਚੱਕ ਕੇ ਆਪਾਂ ਫਿਕਸ ਕਰਦੇ ਜਾਂਦੇ ਕੱਪੜਾ, ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਫਿਕਸ ਕਰਦੇ ਜਾਵਾਂਗੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰੈਸ ਨੂੰ ਜਿਹੜਾ ਤੇਜ਼ ਗਰਮ ਕਰਕੇ ਆਪਾਂ ਉੱਪਰ ਲਿਆਵਾਂਗੇ ਤਾਂ ਕਿ ਜਿਹੜਾ ਹੈਗਾ ਆਪਣੇ ਕੱਪੜੇ ਦੇ ਉੱਪਰ ਜਿਹੜੀ ਹੈਗੀ ਚੰਗੀ ਤਰ੍ਹਾਂ ਫਿਨਿਸ਼ਿੰਗ ਆ ਸਕੇ, ਕੁਛ ਇਸ ਤਰੀਕੇ ਦੇ ਨਾਲ। ਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਸੌਖਾ ਤੇ ਆਸਾਨ ਜਿਹਾ ਤਰੀਕਾ ਹੈ। ਜੇ ਤੁਹਾਡੇ ਕੋਲੇ ਗੂੰਦ ਨਹੀਂ ਹੈਗੀ, ਪਾਣੀ ਤਾਂ ਆਪਣੇ ਹਰ ਘਰ ਦੇ ਵਿੱਚ ਹੀ ਮਿਲ ਜਾਂਦਾ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਇਹਦੇ ਪਾਣੀ ਦੇ ਕੋਈ ਦਾਗ ਵੀ ਨਹੀਂ ਪੈਂਦੇ ਤੇ ਆਪਾਂ ਜਿਹੜਾ ਹੈਗਾ ਕੱਪੜੇ ਨੂੰ ਫਿਕਸ ਕਰ ਦੇਵਾਂਗੇ। ਹੁਣ ਤੁਹਾਡੇ ਸਾਹਮਣੇ ਜਿਹੜਾ ਹੈਗਾ ਮੈਂ ਕੱਪੜੇ ਨੂੰ ਪਾਣੀ ਦੇ ਨਾਲ ਹੀ ਫਿਕਸ ਕਰ ਦਿੱਤਾ। ਤੁਸੀਂ ਫਿਨਿਸ਼ਿੰਗ ਦੇਖ ਪਾ ਰਹੇ ਹੋਵੋਗੇ ਕਿ ਕਿੰਨੀ ਜ਼ਿਆਦਾ ਆਈ ਹੈ, ਜਿਵੇਂ ਗੂੰਦ ਦੀ ਆਉਂਦੀ ਆ ਉਵੇਂ ਆਉਂਦੀ ਹੈ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਇੱਕ ਵਾਰੀ ਪਲਟੀ ਮਾਰ ਕੇ ਇਸ ਚੀਜ਼ ਦੀ ਤੇ ਆਪਾਂ ਹਲਕਾ ਜਿਹਾ ਪ੍ਰੈਸ਼ਰ ਇੱਕ ਵਾਰੀ ਹੋਰ ਮਾਰਾਂਗੇ, ਠੀਕ ਹੈ ਜੀ। ਤੇ ਇਧਰਲੇ ਪਾਸੇ ਵੀ ਜਿਹੜਾ ਹੈਗਾ ਆਪਾਂ ਚੰਗੀ ਤਰ੍ਹਾਂ ਪ੍ਰੈਸ ਨੂੰ ਚਲਾਵਾਂਗੇ ਤਾਂ ਕਿ ਜਿਹੜਾ ਹੈਗਾ ਨੀਚੇ ਜਿਸ ਕੱਪੜੇ ਦੇ ਉੱਪਰ ਰੱਖ ਕੇ ਆਪਾਂ ਪ੍ਰੈਸਿੰਗ ਕੀਤੀ ਹੈ ਉਹਦੇ ਜਿਹੜੇ ਦਾਣੇ ਦਾਣੇ ਜਿਹੇ ਕੱਪੜੇ ਦੇ ਉੱਪਰ ਛਪ ਜਾਂਦੇ ਆ ਤੇ ਇਸ ਚੀਜ਼ ਤੋਂ ਆਪਾਂ ਨੂੰ ਜਿਹੜਾ ਹੈਗਾ ਛੁਟਕਾਰਾ ਮਿਲ ਜੂਗਾ ਇਸ ਚੀਜ਼ ਦੇ ਨਾਲ। ਤੇ ਹਾਂਜੀ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਕਿੰਨੀ ਜ਼ਿਆਦਾ ਫਿਨਿਸ਼ਿੰਗ ਆਈ ਹੈ। ਇਹਦੇ ਵਿੱਚ ਆਪਾਂ ਨੂੰ ਗੂੰਦ ਲਾਉਣ ਦੀ ਜ਼ਰੂਰਤ ਨਹੀਂ ਪਈ। ਜੇ ਆਪਾਂ ਗੂੰਦ ਲਾਈ ਹੁੰਦੀ ਤੇ ਇੱਥੇ ਵਿੱਚ ਵਿੱਚ ਡਾਟ ਜੇ ਦਿਖਣੇ ਸੀਗੇ, ਤਾਂ ਕਿ ਜਿਹੜੀ ਗੂੰਦ ਲੱਗੀ ਹੁੰਦੀ ਆ ਉਹਦਾ ਨਿਸ਼ਾਨ ਜਿਹੜੇ ਬਾਹਰ ਦਿਖਦੇ ਆ, ਸੋ ਬਹੁਤ ਹੀ ਜ਼ਿਆਦਾ ਅਜੀਬ ਦਿਖਦੇ ਆ। ਤੇ ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤੇ ਸੌਖਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਠੀਕ ਹੈ ਜੀ। ਤੇ ਫਿਨਿਸ਼ਿੰਗ ਤੁਹਾਨੂੰ ਕਿਵੇਂ ਲੱਗੀ ਤੇ ਇੱਕ ਲਾਈਕ ਤਾਂ ਬਣਦਾ ਜੀ ਵੀਡੀਓ ਨੂੰ, ਪਲੀਜ਼ ਇੱਕ ਲਾਈਕ ਕਰਕੇ ਜਾਇਓ। ਇੰਨਾ ਸੌਖਾ ਮੈਥਡ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ। ਇਦਾਂ ਦੇ ਹੋਰ ਮੈਂ ਤੁਹਾਡੇ ਲਈ ਤਕਨੀਕਾਂ ਜਿਹੜੀਆਂ ਲੈ ਕੇ ਆਉਂਦੀ ਰਹੂੰਗੀ। ਇਸ ਚੀਜ਼ ਲਈ ਜਿਹੜਾ ਹੈਗਾ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਕੋਈ ਵੀ ਮੇਰੀ ਵੀਡੀਓ ਜਿਹੜੀ ਹੈਗੀ ਮਿਸ ਨਾ ਕਰ ਪਾਓ। ਠੀਕ ਹੈ ਜੀ, thank you so much ਮੇਰੀ ਵੀਡੀਓ ਨੂੰ ਦੇਖਣ ਲਈ, thank you so much.